ਹਰਿ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਇ, ਸ਼ਬਦ ਮਨ ਵਸਾਇ। ਇਹ ਮਤ ਤੇਰੀ ਥਿਰ, ਇਹ ਮਤ ਤੇਰੀ ਥਿਰ, ਤਾਂ ਭਰਮ ਵਿੱਚੋਂ ਜਾਏ, ਭਰਮ ਵਿੱਚੋਂ ਜਾਏ। ਇਹ ਮਤ ਤੇਰੀ ਥਿਰ, ਇਹ ਮਤ ਤੇਰੀ, ਤਾਂ ਭਰਮ ਵਿੱਚੋਂ ਜਾ, ਤਾਂ ਭਰਮ ਵਿੱਚੋਂ ਜਾ। ਇਹ ਮਤ ਤੇਰੀ ਥਿਰ, ਇਹ ਮਤ ਤੇਰੀ। gurdwara ਸਕੂਲ ਹੈ, ਕਾਲਜ ਹੈ, ਚਟਸਾਲ ਹੈ, ਆਪਣੀ ਸੁਰਤ ਮਤ ਬੁੱਧ ਨੂੰ ਘੜਨ ਵਾਸਤੇ, ਆਪਣੇ ਆਪ ਨੂੰ ਔਖੀ ਘੜੀ ਵੇਲੇ ਬਲਵਾਨ ਬਣਾਉਣ ਵਾਸਤੇ, so that I can fight with negatives, with negative moments. ਜਦੋਂ ਉਹ ਜਾਚ ਆ ਜਾਂਦੀ ਹੈ ਨਾ, ਉਹਨੂੰ ਕਹਿੰਦੇ ਨੇ ਹਾਥ ਦੇ ਰਾਖੈ ਆਪਣੇ ਕੋ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ, ਸਾਸ ਸਾਸ ਪ੍ਰਤਪਾਲੇ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨ ਦੇਖਣ ਦੇਈ, ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ।
ਸਤਿਗੁਰ ਦਾ ਬਿਰਦ ਹੈ ਕਿ ਜਦੋਂ ਮੈਨੂੰ ਔਖੀ ਘੜੀ ਪੈਂਦੀ ਹੈ, ਉਹਨੇ ਜਿਹੜਾ ਸ਼ਬਦ ਮੇਰੇ ਇੱਥੇ ਵਸਾਇਆ ਸੀ, ਉਹਨੇ ਮੈਨੂੰ ਕਿਹਾ ਸੀ ਉਸ ਔਖੀ ਘੜੀ ਵੇਲੇ ਜੇ ਗਾਲ ਕੱਢਣ ਦਾ ਦਿਲ ਕਰੇ, ਜੇ ਨਿੰਦਾ ਕਰਨ ਦਾ ਦਿਲ ਕਰੇ, ਜੇ ਕਿਸੇ ਦੀ ਚੁਗਲੀ ਕਰਨ ਦਾ ਦਿਲ ਕਰੇ, ਜੇ ਕਿਸੇ ਦੀ ਲੈਗ ਪੁਲਿੰਗ ਕਰਨ ਦਾ ਦਿਲ ਕਰੇ, ਜੇ ਡਿਸਟਰਕਟਿਵ ਕੁਝ ਵੀ ਕਰਨ ਦਾ ਦਿਲ ਕਰੇ ਨਾ, ਨਹੀਂ ਕਰਨਾ। ਫਿੱਕਾ ਬੋਲਣ ਦਾ ਦਿਲ ਕਰੇ, ਨਹੀਂ ਬੋਲਣਾ। ਨਾਨਕ ਫਿੱਕੇ ਬੋਲਿਆ ਧੰਨਵਾਨ ਫਿੱਕਾ ਹੋਏ। ਜਦੋਂ ਇਸ ਤਰ੍ਹਾਂ ਪ੍ਰੈਕਟਿਸ ਕਰਦੇ ਜਾਂਦੇ ਆ, ਅਲਟੀਮੇਟਲੀ ਦਿਲ ਕਰਦਾ ਹੀ ਨਹੀਂ ਹੈ ਕਿ ਮੈਂ ਤੈਨੂੰ ਗਾਲ ਕੱਢਾਂ, ਤੈਨੂੰ ਬੁਰਾ ਕਵਾਂ, ਤੇਰੀ ਨਿੰਦਾ ਕਰਾਂ। ਮਨ ਥਿਰ ਹੋ ਗਿਆ। ਇਹਦਾ ਮਤਲਬ ਜਦੋਂ ਅਸੀਂ gurbani ਮੁਤਾਬਕ ਸਮਝਦੇ ਹਾਂ ਕਿ ਮੇਰੇ ਔਗੁਣ ਛੁੱਟ ਗਏ, ਈਚ ਔਗੁਣ ਨਾਲ ਮਨ ਡੱਕੇ ਡੋਲੇ ਖਾਂਦਾ ਹੈ। ਔਗੁਣ day by day fix up ਕਰਦੇ ਜਾਂਦੇ ਆ, ਮਨ ਟਿਕਦਾ ਜਾਂਦਾ ਹੈ। ਇੰਪਿਉਰਿਟੀਜ਼ ਸੋਨੇ ਚੋਂ ਕੱਢਦੇ ਜਾਓ ਔਰ ਉਹਨੂੰ ਅੱਗ ਉੱਤੇ ਰੱਖੋ, ਉਹ ਭੁੜਕਣਾ ਭੁੜਕਣਾ ਬੰਦ ਹੋ ਜਾਂਦਾ ਹੈ, ਤਲੀ ਤੇ ਟਿਕ ਹੀ ਜਾਂਦਾ ਹੈ। ਕਿਤਨੀ ਵਾਰੀ ਇਸ ਕੁਐਸਚਨ ਦਾ ਆਨਸਰ ਸਾਂਝ ਕੀਤਾ ਹੈ। ਮਾਤਾ ਜੀ ਕੁਐਸਚਨ ਕਰਦੇ ਨੇ ਮੈਨੂੰ ਫੋਨ ਕਰਕੇ, ਤੁਹਾਡਾ ਪ੍ਰੋਗਰਾਮ ਟੀਵੀ ਤੇ ਦੇਖਦੀ ਹਾਂ ਬੇਟਾ, ਬੜਾ ਅੱਛਾ ਲੱਗਦਾ। ਹਾਂ ਜੀ ਮਾਂ ਜੀ, ਮੈਂ ਪਾਠ ਕਰਦੀ ਹਾਂ, ਗੁਟਕਾ ਹੱਥੋਂ ਛੁੱਟ ਜਾਂਦਾ। ਦੂਜੇ ਮਾਤਾ ਜੀ ਮੈਨੂੰ ਨੀਂਦ ਆ ਜਾਂਦੀ ਹੈ। ਤੀਜੇ ਕਹਿੰਦੇ ਧਿਆਨ ਇੱਧਰ ਉੱਧਰ ਜਾਂਦਾ, ਕਿਵੇਂ ਧਿਆਨ ਇੱਧਰ ਉੱਧਰ ਲੈ ਗਏ? ਸਾਧ ਸੰਗਤ ਜੀ, ਬਸ ਪਾਠ ਜੇ ਸਮਝ ਕੇ ਕਰਨਾ ਸ਼ੁਰੂ ਕੀਤਾ ਨਾ ਤਾਂ ਨੀਂਦ ਨਹੀਂ ਆਏਗੀ, ਗੁਟਕਾ ਹੱਥੋਂ ਨਹੀਂ ਛੁੱਟੇਗਾ, ਧਿਆਨ ਪੈ ਜਾਏਗਾ ਮੇਰੀ ਬਾਤ ਕਰ ਰਹੇ ਹੈ, ਮੇਰੇ ਅਵਗੁਣ ਕੀ ਬਾਤ ਕਰ ਰਹੇ ਹੈ। ਜੇ ਇਹ ਗੱਲ ਸਮਝ ਆ ਜਾਏ ਨਾ, ਹਰ ਕਥਾ ਸ਼ੁਰੂ ਹੋ ਗਈ। ਉਹ ਵਾਲੀ ਗੱਲ ਸੁਣਨੀ ਜਿਹਦੇ ਨਾਲ ਮੈਂ ਹਰ ਜਨ ਬਣਾਂਗਾ। ਹਰ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ, ਇਹ ਮਤ ਤੇਰੀ ਥਿਰ ਰਹਿ ਤਾਂ ਭਰਮ ਵਿੱਚੋਂ ਜਾਏ। ਜਿਸ ਤਰ੍ਹਾਂ ਮੈਂ ਐਗਜ਼ਾਮਪਲ ਦਿੱਤੀ ਸੀ ਡੋਮੀਨੇਟ ਕਰਨ ਦੀ, ਮੈਂ ਕੁਛ ਹੂੰ, ਮੇਰੇ ਕੋ ਬੜੀ ਅਕਲ ਹੈ। ਔਰ ਖਾਸ ਤੌਰ ਤੇ ਵੱਡਿਆਂ ਨੂੰ ਇਹ ਭੁਲੇਖਾ ਹੋ ਜਾਂਦਾ, ਮੈਂ ਐਵੇਂ ਹੀ ਧੁੱਪ ਵਿੱਚ ਨਹੀਂ ਵਾਲ ਚਿੱਟੇ ਕੀਤੇ, ਮੈਨੂੰ ਬੜੀ ਅਕਲ, ਮੈਂ ਬੜੇ ਘਾਟ ਘਾਟ ਦਾ ਪਾਣੀ ਪੀਤਾ ਹੋਇਆ, ਤੂੰ ਤੇ ਕੱਲ੍ਹ ਜੰਮਿਆ। ਹੰਕਾਰ, ਇਹ ਹੰਕਾਰ ਹੈ ਨਾ, ਮੈਂ ਕੁਛ ਹਾਂ। ਇਹਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ, ਮਾਧਵੇ ਕਿਆ ਕਹੀਐ ਭ੍ਰਮ ਐਸਾ, ਭ੍ਰਮ ਐਸਾ। ਮਾਧਵੇ ਕਿਆ ਕਹੀਐ ਭਰਮ ਐਸਾ, ਭਰਮ ਐਸਾ। ਜੈਸਾ ਮਾਨੀਐ ਹੋਏ ਨਾ ਤੈਸਾ, ਜੈਸਾ ਮਾਨੀਐ ਹੋਏ ਨਾ ਤੈਸਾ, ਜੈਸਾ ਮਾਨੀਐ ਹੋਏ ਨਾ ਤੈਸਾ, ਹੋਏ ਨਾ ਤੈਸਾ, ਹੋਏ ਨਾ ਤੈਸਾ। ਕਿਆ ਕਹੀਐ ਭਰਮ ਐਸਾ, ਭਰਮ ਐ। ਬਸ ਭਰਮ, ਜਦੋਂ ਤੱਕ ਇਹ ਭਰਮ ਹੈ ਕਿ ਮੈਂ ਕੁਛ ਹਾਂ, ਮਤ ਟਿਕੇਗੀ ਨਹੀਂ। ਜਦੋਂ ਤੱਕ ਭਰਮ ਹੈ ਕਿ ਮੈਂ ਕੁਛ ਹਾਂ, ਮੇਰੀ ਸੁਣੀ ਜਾਏ, ਮੇਰੀ ਮੰਨੀ ਜਾਏ, ਮੇਰੇ ਬਗੈਰ ਕੀੜੀ ਨਾ ਲੰਘ ਸਕੇ, ਤਾਂ ਫਿਰ ਮਤ ਟਿਕੀ ਨਹੀਂ ਹੈ। यही ਭਰਮ ਹੈ। इसी को ਈਗੋ बोलते हैं। ਕਈਆਂ ਨੂੰ ਬਾਹਰਲੀ ਦੁਨੀਆ ਵਿੱਚ ਆਕੜ ਹੰਕਾਰ ਹੁੰਦੀ ਹੈ, ਕਈਆਂ ਨੂੰ ਧਰਮੀ ਦੁਨੀਆ ਵਿੱਚ ਪੈ ਜਾਂਦੀ ਹੈ। ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਮੈਂ ਇੰਨੇ ਤੀਰਥਾਂ ਤੇ ਜਾਂਦਾ ਵਾਂ, ਹਰ ਸੰਗਰਾਂਦ ਮੱਸਿਆ ਪੂਰਨਮਾਸ਼ੀ ਤੇ ਜਾਂਦਾ ਵਾਂ, ਇੰਨੀ ਸੰਗਤ ਲੈ ਕੇ ਜਾਂਦਾ ਵਾਂ, ਇੰਨੇ ਸਾਲਾਂ ਤੋਂ ਜਾ ਰਿਹਾ ਵਾਂ। ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। जैसे हाथी नहाता और मिट्टी डाल लेता है, ਇਹ ਤਾਂ ਉਹ ਕੰਮ ਹੋ ਗਿਆ। ਸੋ ਭਰਮ ਦੂਰ ਕਰਨਾ ਮਤ ਟਿਕਣ ਦਾ ਪ੍ਰਤੀਕ ਹੈ। ਭਰਮ ਦੂਰ ਹੋ ਜਾਏ ਤਾਂ ਮਾਨੋ ਡੈਫੀਸ਼ੀਐਂਸੀਜ਼ ਤੋਂ ਛੁੱਟਦੇ ਹਾਂ। ਜੇ ਮਤ ਨਹੀਂ ਟਿਕੀ ਹੈ, ਮਾਨੋ ਮੈਂ ਔਗੁਣਾਂ ਦੀ ਪ੍ਰੈਕਟਿਸ ਕਰਦਾ ਵਾਂ, ਔਰ ਜੇ ਮਤ ਟਿਕ ਗਈ, ਇੰਪਿਉਰਿਟੀਜ਼ ਗਈਆਂ, ਤਾਂ ਮਾਨੋ ਭਰਮ ਵੀ ਗਿਆ। ਮੇਰੇ ਔਗੁਣ ਹੀ ਭਰਮ ਸਨ, ਔਗੁਣਾਂ ਨੇ ਹੀ ਮੈਨੂੰ ਮਜਬੂਰ ਕੀਤਾ ਭਰਮ ਹੀ ਚ ਹੀ ਰਹਿ, ਡਿਲੂਜਨ ਹੀ ਚ ਹੀ ਰਹਿ, ਗੁਆਚਿਆ ਹੀ ਰਹਿ। ਸੌਰੀ। ਸੋ ਇਹ ਸ਼ਬਦ ਦਾ ਰਹਾਉ ਹੈ। ਮੇਰੇ ਮਨ, ਸਤਿਗੁਰ ਦੀ ਗੱਲ ਸੁਣ ਕੇ ਉਹਦੇ ਪਿੱਛੇ ਜਿਹੜਾ ਹਿਡਨ ਏਜੰਡਾ ਹੈ ਤੈਨੂੰ ਫਿਕਸ ਅਪ ਕਰਨ ਦਾ, ਉਸ ਨੂੰ ਹਰ ਕਥਾ ਕਹਿੰਦੇ ਨੇ। ਉਹ ਸੁਣ ਤਾਂ ਕਿ ਤੂੰ ਹਰ ਜਨ ਬਣ ਜਾਏ। ਇਹ ਦਰਅਸਲ ਇਹ ਸਮਝਾ ਰਹੇ ਨੇ, ਐ ਦੁਨੀਆ ਕੇ ਲੋਗੋ, ਅਗਰ ਹਰ ਕਥਾ ਸੁਣਨੀ ਹੈ ਤਾਂ ਤੁਸੀਂ ਫਿਰ ਹਰ ਜੋ ਕਹਿ ਰਿਹਾ ਹੈ ਇਸ ਕਥਾ ਨੂੰ ਸੁਣ ਕੇ ਵੈਸੇ ਵਾਲਾ ਤੂੰ ਬਣ ਜਾ। ਜੇ ਵੈਸਾ ਵਾਲਾ ਨਹੀਂ ਬਣਿਆ, ਜਿਉ ਕੁੰਚਰ ਇਸ਼ਨਾਨ ਨਿਹਫਲ ਜਾਤ।
नुकसान तेरा है। बड़े सारे लोग पूछते हैं, धर्म अपनाने की क्या जरूरत है, मन साफ होना चाहिए। ਉਹਨਾਂ ਦਾ ਮਨ ਸਾਫ ਦਾ ਮਤਲਬ ਹੈ ਰਾਤੀ 3 ਵਜੇ ਤੱਕ ਸੋਵੋ ਨਾ, ਡਾਂਸ ਕਰ ਸਕਦੇ ਹੋ। ਮਨ ਸਾਫ ਦਾ ਮਤਲਬ ਹੁੰਦਾ ਜਬ ਜੀ ਕਰੇ ਸ਼ਰਾਬ ਪੀ ਲਓ। ਮਨ ਸਾਫ ਦਾ ਮਤਲਬ ਹੁੰਦਾ ਜਬ ਜਬ ਮਰਜ਼ੀ ਬॉयਫ੍ਰੈਂਡ ਗਰਲਫ੍ਰੈਂਡ ਕੋ ਬਦਲ ਲਓ। ਉਹਨਾਂ ਦਾ ਮਨ ਸਾਫ ਦੀ ਡੈਫੀਨੇਸ਼ਨ ਹੀ ਨਹੀਂ ਪਤਾ। ਹਰ ਈਵਲ ਕਰ ਲਓ, ਮਨ ਸਾਫ ਹੋਣਾ ਚਾਹੀਏ, ਧਰਮ ਕਰਨ ਕੀ ਜ਼ਰੂਰਤ ਹੈ, ਗੱਲਾਂ ਕਰਦੇ ਨੇ। ਫਿਰ ਕਈ ਪੁੱਛਦੇ, अच्छा ਵੀਰ ਜੀ आप बताओ, जब मेरा मन साफ है, मैं तो गुरुद्वारे नहीं जाती या मैं पाठ नहीं करती। ਫਿਰ ਨਾਲ ਕੀ ਕਰਦੇ ਨੇ? ਟੌਂਟ ਕਰਦੇ ਨੇ, ਉਹ ਜੀ ਗੁਰਦੁਆਰੇ तो पॉलिटिक्स होती है। अच्छा जी, उन्हें गुरुद्वारे जो जाते हैं उनका क्या जीवन है? ਵਾਹ, ਤੇਰਾ ਕੀ ਹੈ? ਤੂੰ ਗੱਲ ਕਰ। ਤੂੰ ਨਿੱਕੀ ਨਿੱਕੀ ਗੱਲ ਤੇ ਡਿਸਟਰਬ ਹੋ ਜਾਂਦਾ ਜਾਂ ਹੋ ਜਾਂਦੀ ਹੈ, ਤੈਨੂੰ ਈਵਲਸ ਸਤਾਉਂਦੇ ਹਨ, ਤੂੰ ਐਜੀਟੇਟਿਡ ਫਿਊਰੀਅਸ ਹੋ ਜਾਂਦੀ ਹੈ, ਹੋ ਜਾਂਦਾ ਹੈ। अपने बारे सोच। कॉर्पोरेट सेक्टर में काम करते हो तो इससे क्या होता है? करोड़ों रुपए कमाते हो तो इससे क्या होता है? अपनी बैलेंस अवस्था, ये मत तेरी थिर रह सीखनी है। अच्छा, कोई रिलीजन मत अपनाओ, अपने इवल्स को भी ठीक कर लो। You are in a religion, you don't have to adopt the religion, you are being of the religion जो तुम्हारे अंदर है, किसी ने इंपोज नहीं किया। तुमको समझ में आ गई ये ਭੈੜੇ ਵਾਲਾ ਐਕਟ ਮੈਂ ਨਹੀਂ ਕਰਨਾ। You are being of religion. At present you are Harjan. ਸੋ ਅਸੀਂ ਜਦੋਂ ਬਾਣੀ ਪੜ੍ਹ ਪੜ੍ਹ ਕੇ ਆਪਣੇ ਅੰਦਰ ਦੀ ਆਵਾਜ਼ ਦੀ ਗੱਲ ਸੁਣਨੀ ਸਿੱਖ ਜਾਂਦੇ ਆ ਨਾ, ਹਰ ਕਥਾ ਸਮਝ ਆ ਗਈ। ਉਹਨੂੰ ਕਹਿੰਦੇ ਨੇ ਨੀਕੀ ਜੀ ਕੀ ਹਰ ਕਥਾ ਉੱਤਮ, ਨੀਕੀ ਜੀ ਕੀ ਹਰ ਕਥਾ ਉੱਤਮ, ਆਨ ਸਗਲ ਰਸ ਫੀਕੀ ਰੇ, ਆਨ ਸਗਲ ਰਸ ਫੀਕੀ ਰੇ। ਨੀਕੀ ਜੀ ਕੀ ਹਰ ਕਥਾ ਉੱਤਮ, ਨੀਕੀ ਜੀ ਕੀ ਹਰ ਕਥਾ ਉੱਤਮ, ਆਨ ਸਗਲ ਰਸ ਫੀਕੀ ਰੇ, ਆਨ ਸਗਲ ਰਸ ਫੀਕੀ ਰੇ। ਜੀ ਕੀ ਨੀਕੀ ਹੁੰਦਾ ਚੰਗੀ, ਜੀ ਕੀ ਅੰਦਰ ਵਸਦੀ, ਅੰਦਰ ਵਸਦੇ ਰੱਬ ਦੀ ਆਵਾਜ਼, ਅੰਦਰ ਵਸਦੇ ਰੱਬ ਦੀ ਆਵਾਜ਼ ਨੂੰ ਧੁਰ ਕੀ ਬਾਣੀ ਕਹਿੰਦੇ ਨੇ, ਖੁਦਾਈ ਪੈਗਾਮ ਕਹਿੰਦੇ ਨੇ। ਉਹਨੂੰ ਸੁਣ ਲੈਣਾ। ਨੀਕੀ ਜੀ ਕੀ अंदर की आवाज़, जहाँ भगवान जी रहते हैं कॉन्शियस में, उसकी ज़मीर की विल की आवाज़ को सुन ले। ਨੀਕੀ ਹੈ, ਉਹ ਚੰਗੀ ਹੈ। ਹਰ ਕਥਾ ਨੀਕੀ ਜੀ ਕੀ ਹਰ ਕਥਾ ਉੱਤਮ।
ਹਰ ਕਥਾ ਦਾ ਮਾਇਨਾ ਨਿਕਲ ਕੇ ਆਇਆ, ਮੇਰੀ ਇੰਟਰਪ੍ਰੀਟੇਸ਼ਨ ਨਹੀਂ। मीन्स मन से जो आवाज आती है वो आती है, रेड लाइट क्रॉस मत कर। तू इग्नोर करता है, तेरी मर्जी है। ਨੀਕੀ ਜੀ ਕੀ ਹਰ ਕਥਾ ਉੱਤਮ, ਆਨ ਸਗਲ ਰਸ ਫੀਕੀ ਰੇ। ਉਸ ਤੋਂ ਇਲਾਵਾ ਜਿਹੜੀ ਸੁਣੇਗਾ, ਟੀਵੀ पे सुनेगा, मीडिया से सुनेगा, अखबारों से सुनेगा, लोगों से सुनेगा, ਉਹਦੇ ਵਿਚਕਾਰ ਫਿੱਕਾ ਸਵਾਦ ਆਏਗਾ। ਜਿਨ੍ਹਾਂ ਨੂੰ ਫਿੱਕੇ ਸਵਾਦ ਦੀ ਆਦਤ ਪੈ ਜਾਏ ਨਾ, ਉਹ ਦਿਨ ਵਿੱਚ 24 ਘੰਟੇ ਉਹਨਾਂ ਦੇ ਘਰ ਟੀਵੀ ਲੱਗਾ ਹੀ ਰਹਿੰਦਾ ਹੈ। अगर इस चैनल पे खबरें मैंने सारी सुन ली हैं, लेकिन इस पे अगर एडवर्टीजमेंट आ गई है तो स्विच करो दूसरे चैनल पे, वही खबरें दोबारा रिपीट होएंगी। चलो खबरें चलती रहें, हम खाना खाते रहें, हम नहाते रहें, हम धोते रहें, कानों में आन सगल रस फीकी की बातें पड़ती रहे, कहाँ पर कितने मारे, किसने किसको लूटा, कौन क्या पर कहाँ पर क्या हुआ, क्या हुआ, वाह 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 वाह, अच्छा ये हुआ, एक घर में बुड्ढा बुड्ढी को नौकर मारा, शुक्र है ਸਾਨੂੰ ਨਹੀਂ ਮਾਰਿਆ। ਇਹਨੂੰ ਕਹਿੰਦੇ ਨੇ ਇਨਵਿੰਸੀਬਲ। ਤੂੰ ਸੋਚਦਾ ਤੂੰ ਨਹੀਂ ਐਸੇ ਮਰੇਗਾ, ਤੂੰ ਬਹੁਤ ਪ੍ਰੋਟੈਕਟਿਡ ਹੈ। ਨਹੀਂ, ਅਨਸਰਟੇਨਟੀ ਹੈ ਚਾਰੋਂ ਪਾਸੇ, ਚਾਰੋਂ ਪਾਸੇ ਅਨਸਰਟੇਨਟੀ ਨਾਲ ਤੈਨੂੰ ਔਖੀ ਘੜੀ ਪਏਗੀ, ਤੈਨੂੰ ਬਿਹੇਵ ਕਰਨਾ ਠੀਕ ਆਏਗਾ ਨਹੀਂ। ਉਹਨੂੰ ਅੰਤਕਾਲ ਕਹਿੰਦੇ ਨੇ। ਸਰੀਰਕ ਡੈਥ ਨੂੰ ਅੰਤਕਾਲ ਨਹੀਂ ਕਹਿੰਦੇ ਨੇ। ਵੈਨ ਐਵਰ ਔਖੀ ਘੜੀ ਜ਼ਿੰਦਗੀ 'ਚ ਪਈ, 24 ਘੰਟੇ ਸਾਨੂੰ ਪੈਂਦੀ ਹੈ, ਔਰ ਉਸ ਵੇਲੇ ਜੇ ਅਸੀਂ ਨਰਕ 'ਚ ਪੈ ਗਏ, ਉਹਨੂੰ ਕਹਿੰਦੇ ਮਨਮੁਖ ਗਰਭ ਜੂਨੀ ਨਿਤ ਪਾਉਂਦਾ ਜੀਓ। ਜਿਤਨੇ ਨਰਕ ਸੋ ਮਨਮੁਖ ਭੋਗੇ। ਅਸੀਂ ਨਰਕ 'ਚ ਪੈਂਦੇ ਹਾਂ, ਮਿਸਅੰਡਰਸਟੈਂਡ ਕਰਦੇ ਹਾਂ, ਨਿੰਦਾ ਕਰਦੇ ਹਾਂ, ਡਿਸਟਰਬ ਰਹਿੰਦੇ ਹਾਂ, ਆਪਣੀ ਗਧੀ ਗੇੜੀ 'ਚ ਪਏ ਰਹਿੰਦੇ ਹਾਂ। ਸੋ ਗੁਰੂ ਪਾਤਸ਼ਾਹ ਅੱਜ ਦੇ ਸ਼ਬਦ ਵਿੱਚ ਕਹਿੰਦੇ ਨੇ, ਨਾ ਕਾਸ਼ੀ ਮਤ ਉਪਜੇ ਨਾ ਕਾਸ਼ੀ ਮਤ ਜਾਏ। ਤੀਰਥਾਂ ਤੇ ਜਾਣ ਨਾਲ ਤੈਨੂੰ ਇਹ ਅਕਲ ਨਹੀਂ ਆਏਗੀ, ਤੇ ਜੇ ਸਰੀਰ ਤੱਕ ਹੀ ਰਵੇਂ ਤਾਂ ਵੀ ਨਹੀਂ ਆਏਗੀ। ਸਰੀਰ ਨੂੰ ਵੀ ਕਾਂਸ਼ੀ ਕਹਿੰਦੇ ਨੇ, ਕਾਂਸੇ ਦਾ ਭਾਂਡਾ ਕਹਿੰਦੇ ਨੇ। ਇਸ ਤਰ੍ਹਾਂ ਨਹੀਂ ਤੈਨੂੰ ਸਮਝ ਆਏਗੀ। ਸਰੀਰ ਦੇ ਸਵਾਦਾਂ ਤੱਕ ਜੇ ਤੂੰ ਰਿਹਾ, ਸੱਚ ਦੀ ਮਤ ਨਹੀਂ ਉਪਜੇਗੀ, ਅੰਦਰ ਵਸਦੇ ਰੱਬ ਦੀ ਗੱਲ ਸੁਣਨੀ ਪਏਗੀ। ਅਦਰ ਦੈਨ that, ਜੇ ਤੂੰ ਤੀਰਥਾਂ ਤੇ ਜਾਂਦਾ ਰਿਹਾ ਤਾਂ ਵੀ ਇਹ ਮਤ ਪੈਦਾ ਨਹੀਂ ਹੋਏਗੀ। ਨਾ ਕਾਸ਼ੀ ਮਤ ਉਪਜੈ ਨਾ ਕਾਸ਼ੀ ਮਤ ਜਾਏ, ਭੈੜੀ ਮਤ ਵੀ ਨਹੀਂ ਜਾਏਗੀ। ਸਤਿਗੁਰ ਮਿਲਿਆ ਮਤ ਉਪਜੈ। ਸਾਧ ਸੰਗਤ ਜੀ, ਸਤਿਗੁਰ ਦੇ ਮਿਲਣ ਦੀ ਨਿਸ਼ਾਨੀ ਪਤਾ ਕੀ ਹੈ? ਸਤਿਗੁਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ ਕਰਦਾ ਹੈ, ਇਹ ਨਿਸ਼ਾਨੀ ਹੈ। ਜੇ ਮੇਰੀ ਬੁਰਾਈ ਨਹੀਂ ਗਈ, ਤੁਸੀਂ ਮੈਨੂੰ ਕੀ ਕਹੋਗੇ, ਇਹ ਕੌਣ ਹੈ, ਕਿਸਕਾ ਸਿੱਖ ਹੈ?
ਸਤਿਗੁਰ ਮਿਲਣ ਦੀ ਨਿਸ਼ਾਨੀ ਹੈ my behaviour is changed already, I am being of spirituality. ਜੇ ਮੈਂ ਉਹ ਬੀਇੰਗ ਨਹੀਂ ਆ, ਪੱਗ ਨੂੰ ਸਤਿਗੁਰ ਦਾ ਮਿਲਣਾ ਨਹੀਂ ਕਹਿੰਦੇ ਨੇ, ਇਸ ਦਾੜ੍ਹੀ ਕੇਸ ਨੂੰ ਸਤਿਗੁਰ ਦਾ ਮਿਲਣਾ ਨਹੀਂ ਕਹਿੰਦੇ ਨੇ, ਮੇਰੇ ਬਾਹਰੀ ਵੇਸ਼ਭੂਸ਼ਾ ਨੂੰ ਸਤਿਗੁਰ ਦਾ ਮਿਲਣਾ ਨਹੀਂ ਕਹਿੰਦੇ ਨੇ। ਜਦੋਂ ਸਤਿਗੁਰ ਨੂੰ ਮਿਲਣ ਤੋਂ ਬਾਅਦ ਮੇਰੀ deficiencies, shortcomings, flaws, evils, immorality, mischievousness, deceitfulness ਜੇ ਮੇਰੀ ਚਲੀ ਗਈ ਹੈ ਔਰ ਮੇਰੇ ਚੰਗੇ ਗੁਣ ਦਾ ਬਿਹੇਵੀਅਰ ਨੂੰ ਮੈਂ ਮਾਣ ਰਿਹਾ ਨਾ, ਉਹਨੂੰ ਕਹਿੰਦੇ ਨੇ ਆਨੰਦ ਪਿਆ ਮੇਰੀ ਮਾਏ। ਕੀ ਹੋਇਆ? ਸਤਿਗੁਰੂ ਮੈਂ ਪਾਇਆ। ਸਤਿਗੁਰੂ ਮੈਂ ਪਾਇਆ ਮੀਨਸ ਮੈਂ ਅਵਗੁਣ ਛੱਡੇ ਤਾਂ ਆਨੰਦ ਆਇਆ ਨਾ, ਵਰਨਾ ਆਨੰਦ ਨਹੀਂ ਆਤਾ ਹੈ। ਦਿਨ ਰਾਤ ਸੜੇ ਕੁੜੇ ਰਹਿੰਦੇ ਹਾਂ, ਤਿਉੜੀ ਚੜੀ ਰਹਿੰਦੀ ਹੈ, ਹਰ ਵੇਲੇ ਗਰਦਨ ਆਕੜੀ ਰਹਿੰਦੀ ਹੈ, ਮੈਂ ਕੁਛ ਹਾਂ, ਇਹ ਭਰਮ ਹੈ। ਸਤਿਗੁਰ ਮਿਲਿਆ ਮਤ ਉਪਜੈ ਤਾਂ ਇਹ ਸੋਝੀ ਪਾਏ, ਤਾਂ ਦਰਅਸਲ ਸੋਝੀ ਹੁੰਦੀ ਹੈ। ਪੰਕਤੀਆਂ ਯਾਦ ਕਰਨ ਨਾਲ ਸੋਝੀ ਨਹੀਂ ਹੁੰਦੀ ਹੈ। ਪੰਕਤੀ ਯਾਦ ਕਰਨੀ ਅੱਛੀ ਗੱਲ ਹੈ, ਪਰ ਇੱਥੇ ਵਸਾ ਲੈਣੀ, ਪ੍ਰੈਕਟੀਕਲ ਕਰਨਾ ਫਾਇਦਾ ਹੈ। ਹਰ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ, ਇਹ ਮਤ ਤੇਰੀ ਥਿਰ ਰਹੈ ਤਾਂ ਭਰਮ ਵਿੱਚੋਂ ਜਾਏ। ਤਾਂ ਅਸੀਂ ਟਿਕ ਜਾਂਦੇ ਹਾਂ। ਇਹਦਾ ਮਤਲਬ ਔਗੁਣਾ ਦਾ ਮਤਲਬ ਹੈ ਨਾ ਟਿਕਣਾ। ਔਗੁਣ ਛੱਡ ਦਿੱਤੇ, ਟਿਕ ਗਏ। ਚੌਕੜਾ ਨਹੀਂ ਮਾਰਨਾ ਪੜਾ, ਕੋਈ ਮਾਲਾ नहीं फेरनी पड़ी, कोई मेडिटेशन नहीं करनी पड़ी, किसी पोस्चर में नहीं बैठना पड़ा, कहीं जाना नहीं पड़ा। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਜੇ ਮੇਰੀ ਕਾਰ ਵਧੀਆ ਹੈ ਔਰ ਕੋਈ ਕੂੜਾ ਚੁੱਕਣ ਵਾਲੇ ਨੇ ਹੱਥ ਲਗਾ, ਓਏ ਤੁਮਨੇ ਕਾਰ ਮੈਲੀ ਕਰ ਦੀ, ਤਾਂ ਮੈਂ ਰੱਬ ਜੀ ਦਾ ਸਿਮਰਨ ਨਹੀਂ ਕਰ ਰਿਹਾ। ਪਰ ਜੇ ਮੈਂ ਕਾਰ ਚਲਾ ਰਿਹਾ ਔਰ ਮੈਂ ਸੜਕ ਤੇ ਕਿਨਾਰੇ ਤੇ ਖੜਾ ਹੋਇਆ, ਭਾਵੇਂ ਉਹ ਕੋਈ ਵੀ ਹੈ, ਅਗਰ ਮੈਂ ਉਸ ਨੂੰ ਬੜੇ ਪਿਆਰ ਨਾਲ ਆਪਣੀ ਕਾਰ ਵਿੱਚ ਬਿਠਾ ਲੈਂਦਾ ਤਾਂ ਮੈਂ ਸਿਮਰਨ ਕਰ ਰਿਹਾ, ਮੈਂ ਰੱਬ ਜੀ ਨੂੰ ਯਾਦ ਕਰ ਰਿਹਾ। ਹਰ ਚਰਨ ਹਿਰਦੈ ਵਸਾਏ ਤੂੰ ਕਿਲਵਿਖ ਹੋਵੇ ਨਾਸ। ਕਿਲਵਿਖ ਅਵਗੁਣ ਨਾਸ ਹੋ ਜਾਂਦੇ ਨੇ। ਹਰ ਚਰਨ ਦਾ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪੀੜਾ ਹੈ ਇਹਨੂੰ ਨਹੀਂ ਕਹਿੰਦੇ ਨੇ, ਪਾਲਕੀ ਦੇ ਪੀੜੇ ਕੁੱਟਣ ਨੂੰ ਨਹੀਂ ਕਹਿੰਦੇ ਨੇ। ਕਈ ਲੋਕੀ ਰੱਖੜੀ ਵਾਲੇ ਦਿਨ ਤੁਸੀਂ ਦੇਖੋਗੇ ਜੰਗਲੇ ਨੂੰ ਰੱਖੜੀਆਂ ਬੰਨ੍ਹ ਜਾਣਗੇ। ਇਹ ਨਾ ਗੁਰੂ ਪਾਤਸ਼ਾਹ ਜੀ ਦੀ ਬਾਂਹ ਹੈ, ਨਾ ਪੀੜੇ ਦੀਆਂ ਉੱਥੇ ਜਿਹੜੀਆਂ ਪਿਲਰਸ ਨੇ ਥੱਲੇ ਉਹਨਾਂ ਨੂੰ ਕਹਿੰਦੇ ਨੇ। ਹਰ ਕੇ ਚਰਨ ਕੀ ਨੇ? ਸਤਿਗੁਰ ਦੇ ਦੱਸੇ ਹੋਏ ਚੰਗੇ ਗੁਣ, ਚੰਗੇ ਗੁਣ ਨੂੰ ਫੋਲੋ ਕਰਨਾ, ਪਦ ਚਿੰਨ੍ਹ ਕੋ ਫੋਲੋ ਕਰਨਾ ਹਰ ਚਰਨ ਕਹਿਲਾਤਾ ਹੈ। ਹਰ ਚਰਨ ਹਿਰਦੈ ਵਸਾਏ ਤੂੰ ਕਿਲਵਿਖ ਹੋਵੈ ਨਾਸ। ਪੰਚ ਭੂ ਆਤਮਾ ਵਸ ਕਰੈ। ਪੰਚ ਭੂ ਆਤਮਾ ਕੀ ਹੁੰਦਾ ਹੈ? ਪੰਚ ਭੂ ਆਤਮਾ ਹੁੰਦਾ ਹੈ ਮੇਰਾ ਜਿਹੜਾ ਮਨ ਕਾਮ ਕ੍ਰੋਧ ਹੰਕਾਰ ਈਸ਼ਾ ਆਸ਼ਾ ਨਿੰਦਿਆ ਚੁਗਲੀ ਵਗੈਰਾ ਦੇ ਵਿੱਚ ਖਚਤ ਹੈ ਨਾ, ਇਹਨੂੰ ਜਦੋਂ ਅਸੀਂ ਵਸ ਕਰ ਲੈਂਦੇ ਆ ਨਾ, ਤਾਂ ਇਹਨੂੰ ਕਹਿੰਦੇ ਨੇ ਆਤਮਾ ਪਰ ਆਤਮਾ, ਆਤਮਾ ਪਰ ਆਤਮਾ, ਏਕੋ ਕਰੈ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਆਪਣੇ ਮਨ ਨੂੰ ਮੀਨਸ ਆਤਮਾ ਨੂੰ ਰੱਬ ਜੀ ਦੀ ਆਤਮਾ ਨਾਲ ਜੋੜ ਲੈ। ਪਰ ਆਤਮਾ, ਪਰ ਆਤਮਾ ਮੇਰਾ ਮਨ, ਅੰਦਰ ਵਸਦੇ ਰੱਬ ਜੀ ਆਤਮਾ। ਸੋ ਜਦੋਂ ਅਸੀਂ ਇਸ ਨੂੰ ਇਹ ਹਰ ਚਰਨ ਹਿਰਦੈ ਵਸਾਏ ਤੂੰ ਕਿਲਵਿਖ ਹੋਵੇ ਨਾਸ, ਪੰਜ ਭੂ ਆਤਮਾ ਵਸ ਕਰੈ। ਆਪਣੇ ਮਨ ਦੀ ਢਹਿੰਦੀਆਂ ਕਲਾਂ ਵਾਲੀ ਅਵਸਥਾ ਨੂੰ ਵਸ ਕਰ ਲੈਣਾ ਮੀਨਸ ਆਪਣੀ ਆਤਮਾ ਟਰਾਂਸਫਾਰਮ ਹੋ ਗਈ, ਰੱਬ ਜੀ ਨਾਲ ਇੱਕਮਿਕ ਹੋ ਗਏ। ਪੰਜ ਭੂ ਆਤਮਾ ਵਸ ਕਰੈ ਤਾਂ ਤੀਰਥ ਕਰੇ ਨਿਵਾਸ। ਇਹਨੂੰ ਤੀਰਥ ਕਹਿੰਦੇ ਨੇ। ਜੋ ਇਨਸਾਨ ਤੀਰਥ ਤੇ ਜਾਂਦੇ ਨੇ ਨਾ, ਉਹਨਾਂ ਦਾ ਭੁਲੇਖਾ ਐਸ ਪਰ gurbani. ਪਰ ਜੋ ਟਿਕ ਜਾਂਦੇ ਨੇ, ਔਗੁਣ ਦੂਰ ਕਰ ਲੈਂਦੇ ਨੇ, ਅੰਤਰਗਤ ਕਰ ਲੈਂਦੇ ਨੇ, ਅੰਤਰਗਤ ਤੀਰਥ ਮਲ ਨਾ ਹੋ, ਉਹਨਾਂ ਨੂੰ ਨਹੀਂ ਜਾਣਾ ਪੈਂਦਾ। ਇਹਦਾ ਮਤਲਬ ਜਿਹੜੇ ਜਾਂਦੇ ਨੇ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਾ ਹੱਥਿਆ ਦੋਏ ਪਾਚੜੀਆ ਸੋਰ, ਬਾਹਰ ਧੋਤੀ ਤੂਮੜੀ ਅੰਦਰ ਵਿਸ ਨਿਕੋਰ, ਸਾਧ ਭਲੇ ਅਣ ਨਾਤਿਆ ਚੋਰ ਸੇ ਚੋਰਾ ਚੋਰ। अच्छा, चोर नहाने जाते हैं तीर्थों पे क्योंकि वो समझते हैं मैंने पाप बख्शवा लिया। ਅੰਦਰ ਟਿਕ ਜਾ, ਔਗੁਣਾਂ ਨੂੰ ਦੂਰ ਕਰ। ਪੰਜ ਭੂ ਆਤਮਾ ਵਸ ਕਰੇ ਤਾਂ ਤੀਰਥ ਕਰੇ ਨਿਵਾਸ। ਮਨਮੁਖੇ ਮਨ ਮੁਗਧ ਹੈ, ਮੂਰਖ ਹੈ ਤਾਂ ਨਹੀਂ ਸਮਝਦਾ, ਸੋਝੀ ਕਿਛੂ ਨਾ ਪਾਏ, ਕੁਝ ਸਮਝਦਾ ਹੀ ਨਹੀਂ ਹੈ। ਹਰ ਕਾ ਨਾਮ ਨਾ ਬੁਝਈ ਅੰਤ ਗਿਆ ਪਛਤਾਏ। ਸੱਚ ਨੂੰ ਸਮਝਦਾ ਨਹੀਂ ਹੈ, ਔਗੁਣਾਂ ਦਾ ਜਦੋਂ ਵੇਲਾ ਆਉਂਦਾ ਹੈ ਉਸ ਵੇਲੇ ਔਗੁਣ ਕਰਕੇ ਪਛਤਾਉਂਦਾ ਰਹਿੰਦਾ ਹੈ। ਅੰਤ ਗਿਆ ਔਗੁਣ ਦੇ ਵਿੱਚ ਫਸ ਕੇ ਆਤਮਕ ਮੌਤ ਮਰ ਕੇ ਬਾਅਦ ਵਿੱਚ ਪਛਤਾਉਂਦਾ, ਹਾਏ ਮੇਰੀ ਸਲਿੱਪ ਆਫ ਟੰਗ ਹੋ ਗਈ, ਹਾਏ ਮੇਰੇ ਸੇ ਗਾਲੀ ਨਿਕਲ ਗਈ, ਹਾਏ ਮੇਰੇ ਸੇ ਇਹ ਹੋ ਗਿਆ, ਹਾਏ, ਬਾਅਦ ਵਿੱਚ ਰਿਗਰੈਟ ਕਰਦਾ ਹੈ। ਹਰ ਕਾ ਨਾਮ ਨ ਬੁਝਈ ਅੰਤ ਗਿਆ ਪਛਤਾਏ। ਇਹ ਮਨ ਕਾਸ਼ੀ ਸਭ ਤੀਰਥ ਸਿਮਰਤ। ਅੰਦਰ ਹੀ ਸਾਡੇ ਜਿਹੜੇ ਅੰਦਰ ਦੀ ਆਵਾਜ਼ ਸੁਣਦੇ ਨੇ, ਉਹਨੂੰ ਵੇਦ ਕਹਿੰਦੇ ਨੇ, ਉਹਨੂੰ ਸ਼ਾਸਤਰ ਕਹਿੰਦੇ ਨੇ, ਉਹਨੂੰ ਤੀਰਥ ਕਹਿੰਦੇ ਨੇ, ਉਹਨੂੰ ਸਿਮਰਤ ਕਹਿੰਦੇ, ਸਿਮਰਤੀ ਕਹਿੰਦੇ ਨੇ। ਇਹ ਮਨ ਕਾਸ਼ੀ, ਇਹੀ ਤੀਰਥ ਹੈ, ਇਹੀ ਸਿਮਰਤੀ ਹੈ, ਇਹ ਸਤਿਗੁਰ ਨੇ ਸਮਝਾ ਦਿੱਤਾ। 68 ਤੀਰਥ ਤਿਸ ਸੰਗ ਰਹੈ, ਉਹਦੇ ਅੰਦਰ ਹੀ 68 ਤੀਰਥ ਦਾ ਇਸ਼ਨਾਨ ਹੋ ਗਿਆ। ਅਸੀਂ 68 ਨੂੰ ਕਿਸੇ ਹੋਰ ਪ੍ਰੋਗਰਾਮ ਵਿੱਚ ਅੱਛੀ ਤਰ੍ਹਾਂ ਸਮਝ ਚੁੱਕੇ ਹੋਏ ਹਾਂ। ਸੋ ਅੱਜ ਲਿਮਿਟਿਡ ਸਮੇਂ ਅੰਦਰ ਉਹਦੇ ਅੰਦਰ ਹੀ 68 ਤੀਰਥ ਹਨ, ਜਿਨ੍ਹਾਂ ਹਿਰਦੈ ਰਿਆ ਸਮਾਏ, ਜੋ ਸਤਿਗੁਰ ਦੇ ਨਾਲ ਭਾਵ ਅੰਦਰ ਦੇ ਰੱਬ ਜੀ ਦੇ ਨਾਲ ਇੱਕਮਿਕ ਹੋ ਜਾਂਦੇ ਨੇ। ਆਤਮਾ ਰੱਬ ਜੀ, ਪਰ ਆਤਮਾ ਮਨ, ਦੋਨੋਂ ਜਦੋਂ ਇੱਕ ਹੋ ਜਾਂਦੇ ਨੇ ਦੁਬਿਧਾ ਖਤਮ ਹੋ ਜਾਂਦੀ ਹੈ।
ਨਾਨਕ ਸਤਿਗੁਰ ਮਿਲਿਆ ਹੁਕਮ ਬੁਝਿਆ। ਹੁਕਮ ਦਾ ਮਤਲਬ ਕੁਦਰਤ ਦੇ ਨਿਯਮ ਸਮਝ ਆ ਗਏ ਕਿ ਮੁਝਕੋ ਕੈਸੇ ਬਿਹੇਵ ਕਰਨਾ ਚਾਹੀਏ। ਭਾਵੇਂ ਕੋਈ ਧਰਮ ਨਾ ਲਵੇ, ਭਾਵੇਂ ਕੋਈ ਏਥੀਸਟ ਕਮਿਊਨਿਸਟ ਹੋਵੇ, ਜੇ ਕੁਦਰਤ ਦੇ ਨਿਯਮ ਸਮਝ ਆ ਗਏ ਨਾ, ਮਨੁੱਖਾਂ ਨਾਲ ਨਫ਼ਰਤ ਨਹੀਂ ਕਰਨੀ, ਊਂਚ ਨੀਚ ਜ਼ਾਤ ਪਾਤ ਦਾ ਭੇਦਭਾਵ ਨਹੀਂ ਕਰਨਾ, ਹਿੰਦੂ ਮੁਸਲਮਾਨ ਸਿੱਖ ਈਸਾਈ ਦਾ ਕਮਿਊਨਲ ਹੇਟਰੇਡ ਨਹੀਂ ਕਰਨੀ, ਅਮੀਰ ਗਰੀਬ ਦਾ ਵਿਤਕਰਾ ਨਹੀਂ ਕਰਨਾ, ਬਸ ਗੱਲ ਬਣ ਜਾਏਗੀ। ਨਾਨਕ ਸਤਿਗੁਰ ਮਿਲਿਆ ਹੁਕਮ ਬੁਝਿਆ। ਹੁਕਮ ਹੈ ਵੇ, ਸਮਝ ਆ ਗਿਆ। ਹੁਕਮ ਇਹਨੂੰ ਨਹੀਂ ਕਹਿੰਦੇ ਇੱਕ ਕੌਮ ਦੂਸਰੀ ਕੌਮ ਕੋ ਮਾਰੇ ਤਾਂ ਹੁਕਮ ਮੰਨ ਲਓ, ਭਗਵਾਨ ਕਾ ਹੁਕਮ ਹੈ। ਕੋਈ ਪਤੀ ਆਪਣੀ ਪਤਨੀ ਨੂੰ ਮਾਰੇ, ਦਾਜ ਦੇ ਨਾਂ ਹੇਠਾਂ ਸੱਸ ਤੰਗ ਕਰੇ, ਜਿਵੇਂ ਰੱਬ ਜੀ ਦਾ ਹੁਕਮ ਹੈ ਭਾਣਾ, ਇਹਨੂੰ ਨਹੀਂ ਕਹਿੰਦੇ ਨੇ। ਹੁਕਮ ਦਾ ਮਤਲਬ ਹੈ ਕੁਦਰਤ ਦੇ ਨਿਯਮ ਸਮਝ ਆਣਾ, ਉਹਨੂੰ ਕਹਿੰਦੇ ਨੇ ਹੁਕਮ ਰਜ਼ਾਈ ਚੱਲਣਾ। ਨਾਨਕ ਲਿਖਿਆ ਨਾਲ। ਨਾਨਕ ਸਤਿਗੁਰ ਮਿਲਿਆ ਹੁਕਮ ਬੁਝਿਆ, ਏਕ ਵਸਿਆ ਮਨ ਆਏ, ਤਾਂ ਇੱਕ ਵਸ ਜਾਂਦਾ ਹੈ ਰੱਬ ਮਨ ਵਿੱਚ। ਜੋ ਤੁਧ ਭਾਵੈ ਸਭ ਸੱਚ ਹੈ। ਉਸ ਵੇਲੇ ਜਿਹੜੀ ਅਵਸਥਾ ਬਣਦੀ ਹੈ ਅਕੋਰਡਿੰਗ ਟੂ ਹੁਕਮ, ਮਨ ਨੂੰ ਸੱਚ ਭਾ ਗਿਆ ਔਰ ਸੱਚ ਭਾਣ ਤੋਂ ਬਾਅਦ ਉਹ ਕਹਿੰਦਾ ਜੋ ਕੁਛ। ਵਰਨਾ ਮੈਂ ਲੋਕਾਂ ਨੂੰ ਕਹਿੰਦਿਆਂ ਸੁਣਿਆ, ਦਿਨ ਰਾਤ ਕਿਲਸਦੇ ਰਹਿੰਦੇ ਨੇ, ਦਿਨ ਰਾਤ ਕਲ ਕਲ ਕਰਦੇ ਰਹਿੰਦੇ ਨੇ, ਦਿਨ ਰਾਤ ਦੁਖੀ ਰਹਿੰਦੇ ਨੇ, ਦਿਨ ਰਾਤ ਲੋਕਾਂ ਦੀ ਨਿੰਦਾ ਚੁਗਲੀ ਕਰਦੇ ਰਹਿੰਦੇ ਨੇ। ਫਿਰ ਉਹਨਾਂ ਨੂੰ ਪੁੱਛੋ ਕੀ ਹਾਲ ਹੈ, ਜਿਵੇਂ ਜਿਹੜੀ ਘੜੀ ਲੰਘਾਏ ਉਹਦੀ ਰਜ਼ਾ 'ਚ ਰਹੀਦਾ। ਅੱਛਾ, ਤੇ ਰਜ਼ਾ 'ਚ ਤਾਂ ਸਾਫ਼ ਸਮਝ ਆਉਂਦਾ ਤੂੰ ਕਿੰਨਾ ਕਿਹਦੇ 'ਚ ਰਹਿੰਦਾ। ਜੇ ਤੈਨੂੰ ਧਰਮ ਦਾ ਕੰਮ ਕਰਦਿਆਂ ਹੋਇਆਂ, ਡਿਵਾਈਨ ਕੰਮ ਕਰਦਿਆਂ ਖੇੜਾ ਨਹੀਂ ਨਾ ਆ ਰਿਹਾ, ਤਾਂ ਤੂੰ ਰਜ਼ਾ 'ਚ ਹੈ ਨਹੀਂ ਹੈ। ਵੈਸੇ ਤੇਰਾ ਆਪਣਾ ਭੁਲੇਖਾ ਹੈ। ਔਰ ਲੋਕਾਂ ਨੂੰ ਦਿਖਾਉਣ ਵਾਸਤੇ ਧਰਮੀ ਬਈ ਅਸੀਂ ਕਿਤਨੇ ਰਜ਼ਾ 'ਚ ਰਹਿੰਦੇ ਹਾਂ, ਜਿਵੇਂ ਰੱਖੇ ਬਸ ਉਹਦਾ ਭਾਣਾ, ਜਿਵੇਂ ਰੱਬ ਦੀ ਮਰਜ਼ੀ। ਤੇ ਨਿੰਦਾ ਕਰਨ ਵੇਲੇ ਤੇਰੀ ਮਰਜ਼ੀ, ਰੱਬ ਦੀ ਮਰਜ਼ੀ ਤੇ ਹੈ ਵੇ। ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਏ, ਮੰਦਾ ਕਿਸ ਨੂੰ ਆਖੀਏ ਜਾਂ ਤਿਸ ਬਿਨ ਕੋਈ ਨਾ। ਤੂੰ ਕਿਸ ਨੂੰ ਮੰਦਾ ਆਖਦਾ ਰਹਿਣਾ? ਰੱਬ ਦੀ ਮਰਜ਼ੀ ਤੇ ਹੈ, ਨਿੰਦਾ ਭਲੀ ਕਿਸੇ ਕੀ ਨਹੀਂ, ਤੂੰ ਕਿਹਦੀ ਨਿੰਦਾ ਕਰਦਾ ਰਹਿਣਾ? ਰੱਬ ਦੀ ਮਰਜ਼ੀ, ਰੱਬ ਜੀ ਦਾ ਰਜ਼ਾ, ਲਾਜ਼ ਆਫ ਨੇਚਰ ਇਕੁਐਲਿਟੀ ਸਿਖਾਉਂਦੇ ਨੇ ਔਰ ਨਿੰਦਾ ਭਲੀ ਕਿਸੇ ਕੀ ਨਹੀਂ ਸਿਖਾਉਂਦੇ ਨੇ। ਕਰਨਾ ਸੁਣੇ ਕਾਹੂ ਕੀ ਨਿੰਦਾ। ਬਸ ਜੀਵਨ ਜਾਚ ਸਾਧ ਸੰਗਤ ਜੀ ਬਦਲਦੀ ਜਾਏਗੀ, ਬਣਦੀ ਜਾਏਗੀ, ਅਸੀਂ ਟਿਕਦੇ ਜਾਵਾਂਗੇ, ਮੈਡੀਟੇਸ਼ਨ ਹੁੰਦੀ ਜਾਏਗੀ। ਇਹਨੂੰ ਉੱਠਦਿਆਂ ਬੈਠਦਿਆਂ ਰੱਬ ਜੀ ਦਾ ਨਾਂ ਜਪਣਾ ਕਹਿੰਦੇ ਨੇ। ਜੋ ਤੁਧ ਭਾਵੈ ਸਭ ਸੱਚ ਹੈ, ਤਾਂ ਉਸ ਵੇਲੇ ਅਵਸਥਾ ਬਣਦੀ ਹੈ ਕਿ ਰੱਬ ਜੀ ਦੇ ਨਿਯਮਾਂ ਵਿੱਚ ਜੋ ਚੱਲ ਰਿਹਾ ਸਭ ਸੱਚ ਹੈ, ਸੱਚੇ ਰਹਿ ਸਮਾਏ, ਉਹਦੇ ਨਾਲ ਅਬਾਈਡ ਹੋ ਕੇ ਰਹਿਣਾ।